ਲੋਕ ਭਲਾਈ ਦੇ ਕੰਮਾਂ ਵਿੱਚ ਲਗਾਤਾਰ ਗੋਰੀ ਸ਼ੰਕਰ ਸੇਵਾ ਸਮਿਤੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਅਤੇ ਜਿਸ ਦੇ ਚਲਦਿਆਂ ਹੜ੍ਹਾਂ ਤੋਂ ਬਾਅਦ ਗੰਦਗੀ ਕਾਰਨ ਲਗਾਤਾਰ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ, ਜਿਸ ਦੇ ਚਲਦਿਆਂ ਗੋਰੀ ਸ਼ੰਕਰ ਸੇਵਾ ਸਮਿਤੀ ਦੇ ਸਰਪ੍ਰਸਤ ਸੰਜੀਵ ਮੱਲਣ ਦੀ ਅਧਿਅਕਸ਼ਤਾ ਵਿੱਚ ਸੁਜਾਨਪੁਰ ਦੇ ਪਿੰਡ ਮੁੱਦਿਆਂ ਵਿਖੇ ਇੱਕ ਮੈਗਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਮਸ਼ਹੂਰ ਅਮਨਦੀਪ ਹਸਪਤਾਲ ਦੇ ਮਾਹਿਰ ਡਾਕਟਰਾਂ ਵੱਲੋਂ ਲੋਕਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਅਤੇ ਇਸ ਮੌਕੇ ਲੋਕਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੋਰੀ ਸ਼ੰਕਰ ਸੇਵਾ ਸਮਿਤੀ ਦੇ ਸਰਪ੍ਰਸਤ ਸੰਜੀਵ ਮੱਲਣ ਨੇ ਦੱਸਿਆ ਹੈ ਕਿ ਗੋਰੀ ਸ਼ੰਕਰ ਸੇਵਾ ਸਮਿਤੀ ਲਗਾਤਾਰ ਲੋਕ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਅਤੇ ਲੋਕਾਂ ਦੀਆਂ ਮੁਸ਼ਕਲਾਵਾਂ ਨੂੰ ਦੂਰ ਕਰਨ ਦਾ ਪ੍ਰਯਾਸ ਹਮੇਸ਼ਾ ਕਰਦੀ ਰਹਿੰਦੀ ਹੈ। ਇਸ ਦੇ ਚਲਦਿਆਂ ਉਹਨਾਂ ਦੀ ਸਮਿਤੀ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਪਿੰਡਾਂ ਵਿੱਚ ਮੈਡੀਕਲ ਚੈੱਕਅਪ ਕੈਂਪ ਲਗਾਏ ਜਾ ਰਹੇ ਹਨ, ਤਾਂ ਜੋ ਲੋਕਾਂ ਨੂੰ ਬਿਹਤਰ ਸਿਹਤ ਸੁਵਿਧਾਵਾਂ ਮਿਲ ਸਕਣ। ਇਸ ਮੌਕੇ ਪਿੰਡ ਮੁੱਦਿਆਂ ਦੇ ਸਰਪੰਚ ਅਤੇ ਉਹਨਾਂ ਦੇ ਮੈਂਬਰਾਂ ਨੇ ਗੋਰੀ ਸ਼ੰਕਰ ਸੇਵਾ ਸਮਿਤੀ ਅਤੇ ਚੇਅਰਮੈਨ ਸੰਜੀਵ ਮੱਲਣ ਦਾ ਧੰਨਵਾਦ ਕੀਤਾ ਅਤੇ ਆਸ ਕੀਤੀ ਹੈ ਕਿ ਅੱਗੇ ਵੀ ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਉਹਨਾਂ ਦੇ ਪਿੰਡ ਵਿੱਚ ਇਸੇ ਤਰ੍ਹਾਂ ਲੋਕਾਂ ਨੂੰ ਮੈਡੀਕਲ ਸੁਵਿਧਾ ਪ੍ਰਦਾਨ ਕੀਤੀ ਜਾਵੇਗੀ। ਇਸ ਮੌਕੇ 100 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਡਾਕਟਰ ਅਮਨਦੀਪ ਹਸਪਤਾਲ ਦੇ ਮਾਹਿਰ ਡਾਕਟਰਾਂ ਨੇ ਕੀਤਾ ਅਤੇ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ। ਆਓ ਵੇਖਦੇ ਹਾਂ ਪੂਰੀ ਰਿਪੋਰਟ।
ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਪਹਿਲਾਂ ਤਾਂ ਬੇਟੀਆਂ ਦਿਵਸ ਦੀ ਲੱਖ ਲੱਖ ਵਧਾਈ ਹੋਏ ਤੇ ਅੱਜ ਸਾਡੇ ਦੇਸ਼ ਦੇ ਮਹਾਨ ਸਪੂਤ ਸਰਦਾਰ ਭਗਤ ਸਿੰਘ ਜੀ ਦਾ ਵੀ ਜਨਮ ਦਿਹਾੜਾ ਵਾ, ਅਸੀਂ ਉਹਨਾਂ ਨੂੰ ਵੀ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਬਾਕੀ ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਸਵਰਗੀ ਸ਼੍ਰੀ ਕਸਤੂਰੀ ਲਾਲ ਮਹਾਜਨ ਜੀ ਦੀ ਯਾਦ ਦੇ ਵਿੱਚ ਮੁੱਦਿਆਂ ਪਿੰਡ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਕਿਉਂਕਿ ਪਿਛਲੇ ਦਿਨੀ ਬਾੜ ਆਈ ਹੈ, ਬਾੜ ਤੋਂ ਬਾਅਦ ਜਿਹੜਾ ਪਿੰਡਾਂ 'ਚ ਨੁਕਸਾਨ ਹੋਇਆ ਤੇ ਲੋਕਾਂ ਲਈ ਅਸੀਂ ਲਗਾਤਾਰ, ਤੁਸੀਂ ਦੇਖੋ, ਗੋਰੀ ਸ਼ੰਕਰ ਸੇਵਾ ਸਮਿਤੀ ਕੈਂਪਾਂ ਨੂੰ, ਕਿਉਂਕਿ ਬਾੜ ਤੋਂ ਬਾਅਦ ਜਿੱਦਾਂ ਬਿਮਾਰੀਆਂ ਫੈਲੀਆਂ ਤੇ ਉਹਦੇ ਤੋਂ ਬਚਾਉਣ ਲਈ ਹਰ ਵਰਗ ਲਈ ਅਸੀਂ, ਕਿਉਂਕਿ ਗੋਰੀ ਸ਼ੰਕਰ ਸੇਵਾ ਸਮਿਤੀ ਮੈਡੀਕਲ ਦੀ ਸੇਵਾ ਲਈ ਹਮੇਸ਼ਾ ਤਤਪਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਹੀ ਗੋਰੀ ਸ਼ੰਕਰ ਸੇਵਾ ਸਮਿਤੀ ਪਿੰਡ-ਪਿੰਡ ਜਾ ਕੇ ਕੈਂਪ ਲਾ ਕੇ ਲੋਕਾਂ ਦੀ ਸੇਵਾ ਕਰਦੀ ਰਹੇਗੀ। ਮੈਂ ਫਿਰ ਦਿਲਾਂ ਦੀਆਂ ਗਹਿਰਾਈਆਂ ਤੋਂ ਸਵਰਗੀ ਸ਼੍ਰੀ ਕਸਤੂਰੀ ਲਾਲ ਜੀ ਮਹਾਜਨ ਜੀ ਵਰਗੀਆਂ ਸ਼ਖਸੀਅਤਾਂ ਨੂੰ ਤੇ ਕਿਉਂਕਿ ਅਮਨਦੀਪ ਹਸਪਤਾਲ ਦੇ ਡਾਕਟਰ, ਮਾਹਿਰ ਡਾਕਟਰਾਂ ਦੁਆਰਾ ਸਾਡੀ ਟੀਮ, ਤੁਸੀਂ ਦੇਖੋ, ਮਰੀਜ਼ਾਂ ਦਾ ਚੈੱਕਅਪ ਹੋ ਰਿਹਾ, ਅਮਨਦੀਪ ਹਸਪਤਾਲ ਦੇ ਡਾਕਟਰ, ਦਵਾਈਆਂ ਸਾਰਿਆਂ ਨੂੰ ਫ੍ਰੀ ਦਿੱਤੀਆਂ ਜਾ ਰਹੀਆਂ, ਕਿਉਂਕਿ ਅਮਨਦੀਪ ਹਸਪਤਾਲ ਦੇ ਜਿਹੜੇ ਮਾਹਿਰ ਡਾਕਟਰ ਆ, ਉਹ ਇੱਕ ਨਾਮ ਹੈ ਤੇ ਹਮੇਸ਼ਾ ਗੋਰੀ ਸ਼ੰਕਰ ਸੇਵਾ ਸਮਿਤੀ ਨਾਲ ਹਮੇਸ਼ਾ ਉਹ ਵੀ ਸਹਿਯੋਗ ਕਰਦੇ ਆ। ਅਮਨਦੀਪ ਹਸਪਤਾਲ ਦਾ ਵੀ ਮੈਂ ਦਿਲਾਂ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਰਪੰਚ ਅਸ਼ੋਕ ਜੀ ਤੇ ਉਹਨਾਂ ਦੀ ਪਤਨੀ ਜੀ ਦਾ ਵੀ ਮੈਂ ਧੰਨਵਾਦ ਕਰਦਾ, ਲਵਲੀ ਜੀ ਦਾ ਵੀ ਧੰਨਵਾਦ ਕਰਦਾ, ਭੈਣ ਈਸ਼ਾ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਸੇਵਾ ਕਰਨ ਦਾ ਆ ਕੇ ਮੌਕਾ ਦਿੱਤਾ। ਸ਼ੰਕਰ ਭਗਵਾਨ ਕੀ ਜੈ।
ਅਸੀਂ ਸੰਜੀਵ ਮੱਲਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਤੀਸਰੀ ਚੌਥੀ ਵਾਰ ਸਾਡੇ ਪਿੰਡ 'ਚ ਕੈਂਪ ਲਗਾਇਆ ਗਿਆ। ਅਸੀਂ ਤਾਂ ਕਹਿੰਦੇ ਹਾਂ ਕਿ ਜਿਹੜੇ ਇਸ ਕੈਂਪ ਦੀ ਜਿਹੜੀ ਆਪਾਂ ਫਾਇਦੇ ਚੱਕਦੇ ਹਾਂ, ਲਾਗੇ ਛਾਗੇ ਪਿੰਡਾਂ ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਤੁਹਾਡੇ ਮਾਧਿਅਮ ਰਾਹੀਂ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਜੇ ਅਸੀਂ ਫਾਇਦਾ ਚੱਕਦੇ ਹਾਂ ਤਾਂ ਤੁਸੀਂ ਵੀ ਤਾਂ ਫ੍ਰੀ ਮੈਡੀਕਲ ਕੈਂਪ ਦਾ ਫਾਇਦਾ ਚੱਕ ਸਕਦੇ ਹੋ। ਹੜ੍ਹਾਂ ਤੋਂ ਬਾਅਦ ਕੋਈ ਜ਼ਿਆਦਾ ਇੰਨੇ ਲੋਕੀ ਅਮੀਰ ਤੇ ਹੈ ਨਹੀਂ ਕਿ ਜਿਹੜੇ ਵੱਡੇ ਵੱਡੇ ਹਸਪੀਟਲਾਂ 'ਚ ਜਾ ਕੇ ਆਪਣਾ ਇਲਾਜ ਕਰਾਉਣ। ਸਰ ਉਹਦੇ ਨਾਲ ਅਸੀਂ ਟਾਈ ਅਪ ਕੀਤਾ, ਇਹਨਾਂ ਨੇ ਪੰਜਵੀਂ ਵਾਰ ਸਾਡੇ ਪਿੰਡ ਨੂੰ ਫੇਰ ਮੁਹੱਈਆ ਕਰਾਇਆ ਹੈਗਾ ਫ੍ਰੀ ਮੈਡੀਕਲ ਕੈਂਪ ਸਾਡੇ। ਅਸੀਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ।
ਤੇ ਇਸ ਮੰਚ ਦੇ ਉੱਤੇ ਇਕੱਤਰਿਤ ਹੋਏ ਸਾਡੇ ਪੂਰੇ ਸਮੂਹ ਪਿੰਡ ਵਾਸੀ, ਸਾਡੇ ਸੰਜੀਵ ਮੱਲਣ ਜੀ ਔਰ ਆਪਣੇ ਅਮਨਦੀਪ ਹਸਪੀਟਲ, ਇਸ ਏਰੀਏ ਦਾ ਦੌਰਾ ਕਰਕੇ ਪੇਸ਼ੈਂਟਾਂ ਲਈ ਬਹੁਤ ਹੀ ਜ਼ਿਆਦਾ ਸੁਵਿਧਾ ਉਪਲਬਧ ਕਰਵਾਈ ਹੈ। ਔਰ ਤਿੰਨ ਚਾਰ ਵਾਰ ਪਹਿਲਾਂ ਵੀ ਇਸ ਗੌਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਇੱਥੇ ਮੈਡੀਕਲ ਕੈਂਪਾਂ ਦਾ ਆਯੋਜਨ ਕੀਤਾ ਗਿਆ ਹੈ। ਅਸੀਂ ਇਹਨਾਂ ਦੇ ਤਹਿ ਦਿਲ ਤੋਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਤੇ ਇੰਨਾ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਬਹੁਤ ਧੰਨਵਾਦ ਕਰਦਾ।
ਸੰਜੀਵ ਸਰ ਦਾ ਧੰਨਵਾਦ ਕਰਦੇ ਹਾਂ ਅਸੀਂ, ਇਹ ਜਿਹਨਾਂ ਨੇ ਸਾਨੂੰ ਇੱਥੋਂ ਤੱਕ ਦਵਾਈਆਂ ਦਾ ਫ੍ਰੀ ਕੈਂਪ ਸਾਨੂੰ ਲਿਆ ਕੇ ਦਵਾਈਆਂ ਦੇਣ ਦੇ ਗਰੀਬ ਸਾਰੇ। ਮਤਲਬ ਵੀ ਜਦੋਂ ਦਾ ਹੜ੍ਹ ਆਏ ਨਾ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਪਿੰਡ ਵਿੱਚ ਚਾਰ ਪੰਜ ਵਾਰੀ ਸਾਨੂੰ ਇਹਨਾਂ ਨੇ ਮਤਲਬ ਆ ਕੇ ਤੇ ਦਵਾਈਆਂ ਫ੍ਰੀ ਕੈਂਪ ਲਵਾ ਕੇ ਦਿੱਤਾ। ਧੰਨਵਾਦ।